ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸ਼ਿਵ ਸੈਨਾ ਸਮਾਜਵਾਦੀ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਮਿਤ ਕੁਮਾਰ ਦੀ ਪ੍ਰਧਾਨਗੀ ਹੇਠ ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਖਿਲਾਫ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸ਼ਿਵ ਸੈਨਾ ਬਾਲਾ ਸਾਹਿਬ ਊਧਵ ਠਾਕਰੇ ਦੇ ਪੰਜਾਬ ਬੁਲਾਰੇ ਅਜੇ ਕੁਮਾਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਧਰਨੇ ਨੂੰ ਸੰਬੋਧਨ ਕਰਦਿਆਂ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਮੈਂ ਰਾਣੀ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਤੋਂ ਵਿਧਾਇਕ। ਮੈਂ ਪਿੰਡ ਵਾਂਖਾ ਤੋਂ ਕੱਲ੍ਹ ਆਪਣੇ ਛੋਟੇ ਭਰਾ ਨੂੰ ਹਸਪੀਟਲ ਲੈ ਕੇ ਜਾ ਰਿਹਾ ਸੀ ਤੇ ਆਪਣੇ ਦੀਨਾਨਗਰ ਫਾਟਕ ਉੱਪਰ ਫਲਾਈਓਵਰ ਬਣਿਆ, ਉੱਥੇ ਚਾਈਨਾ ਡੋਰ ਅਚਾਨਕ ਮੇਰੇ ਗਲੇ 'ਚ ਫਿਰ ਗਈ ਤੇ ਜਿਹਦੇ ਕਰਕੇ ਮੇਰੇ 7 ਟਾਂਕੇ ਲੱਗੇ ਨੇ। ਤੇ ਮੈਂ ਹਰ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਬਚਾ ਕੇ ਰੱਖੋ, ਚਾਈਨਾ ਡੋਰ ਦਾ ਪਰਹੇਜ਼ ਕਰੋ ਅਤੇ ਜਿਹੜਾ ਚਾਈਨਾ ਡੋਰ ਵੇਚਦਾ ਫੜਿਆ ਗਿਆ ਚਾਹੇ ਲੈਂਦਾ ਫੜਿਆ ਗਿਆ ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਹਿਤ 302 ਜਾਂ 307 ਦੀ ਇਹਦਾ
ਤਹਿਤ ਮੁਕੱਦਮਾ ਦਰਜ ਕੀਤਾ ਜਾਏ।
ਤਹਿਤ ਮੁਕੱਦਮਾ ਦਰਜ ਕੀਤਾ ਜਾਏਗਾ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇੱਥੇ ਸਖਤੀ ਵਰਤੋ ਅਤੇ ਅਸੀਂ ਜਿਹੜੇ ਵੀ ਦੁਕਾਨਦਾਰ ਵੇਚਦੇ ਨੇ, ਉਹਨਾਂ 'ਤੇ ਪਰਚਾ ਦਰਜ ਕਰੋ।
ਸਖਤੀ ਵਰਤੋ। ਜਿਹੜੇ ਵੀ ਦੁਕਾਨਦਾਰ ਪਰਚਾ
ਜੈ ਸ਼੍ਰੀ ਰਾਮ।
ਪ੍ਰਸ਼ਾਸਨ ਦੀ ਸਖਤੀ ਦੇ ਬਾਵਜੂਦ ਵੀ ਜਾਂ ਸੰਗਠਨਾਂ ਦੀ ਸ਼ਕਤੀ ਦੇ ਬਾਵਜੂਦ ਵੀ ਸਰੇਆਮ ਚਾਈਨਾ ਡੋਰ ਦਾ ਪ੍ਰਯੋਗ ਕੀਤਾ ਜਾਂਦਾ ਲੋਕਾਂ ਵੱਲੋਂ। ਅਸੀਂ ਹਰ ਸਾਲ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਸੰਗਠਨ ਹੈਗੇ ਆ, ਉਹ ਕਿੰਨਾ ਪ੍ਰਚਾਰ ਕਰਦੇ ਕਿ ਚਾਈਨਾ ਡੋਰ ਦਾ ਜਿਹੜਾ ਤੁਸੀਂ ਵਰਤੋਂ ਨਾ ਕਰੋ, ਕਿਉਂਕਿ ਇਹ ਇੱਕ ਸਿੰਥੈਟਿਕ ਧਾਗਾ ਆ, ਇਹ ਟੁੱਟਦਾ ਨਹੀਂ ਹੈਗਾ। ਇਹਦੇ ਕਰਕੇ ਤੁਸੀਂ ਦੇਖਿਓ ਪਰਿਆਵਰਨ ਨੂੰ ਕਿੰਨਾ ਨੁਕਸਾਨ ਹੁੰਦਾ, ਕਿੰਨੇ ਪਸ਼ੂ ਪੰਛੀ ਇਹਦੇ ਨਾਲ ਘਾਇਲ ਹੁੰਦੇ ਆ। ਜਿਹੜੇ ਸਾਡੇ ਆਮ ਨਾਗਰਿਕ ਜਿੱਦਾਂ ਸੜਕਾਂ ਤੇ ਜਾਂਦੇ ਆ, ਉਹਨਾਂ ਦੇ ਗਲੇ ਵੱਢੇ ਜਾਂਦੇ ਆ। ਤੁਸੀਂ ਦੇਖੋ ਇਹਦੀ ਤਾਜ਼ਾ ਉਦਾਹਰਨ ਰਾਜਨ ਜੀ, ਜਿਹੜੇ ਚਾਈਨਾ ਡੋਰ ਦੇ ਚਪੇਟ ਵਿੱਚ ਆਏ ਆ, ਬਹੁਤ ਹੀ ਮੰਦਭਾਗਾ ਹੈ। ਦੇਖੋ, ਪਿਛਲੇ ਸਾਲ ਵੀ ਪ੍ਰਸ਼ਾਸਨ ਨੇ ਬਹੁਤ ਹੀ ਸਖਤਾਈ ਵਰਤੀ ਸੀ, ਡਰੋਨਾਂ ਰਾਹੀਂ ਚੈਕਿੰਗ ਕੀਤੀ ਗਈ ਸੀ, ਪਰ ਸਾਡੀ ਐਸਐਸਪੀ ਸਾਹਿਬ ਹਰੀਸ਼ ਦਿਆਮਾ ਜੀ, ਜਿਹੜੇ ਬਹੁਤ ਹੀ ਵਧੀਆ ਅਫਸਰ ਨੇ, ਸਾਡੀ ਉਹਨਾਂ ਨੂੰ ਅਪੀਲ ਹੈ ਕਿ ਇਸ ਸਾਲ ਵੀ ਉਸੇ ਤਰ੍ਹਾਂ ਸਖਤੀ ਨਾਲ ਕੰਮ ਕਰੋ। ਤੇ ਬਾਕੀ ਸਾਡੀ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਆ ਕਿ ਜਿਹੜੇ ਵੀ ਦੁਕਾਨਦਾਰ ਨੇ ਚਾਈਨਾ ਡੋਰ ਵੇਚੀ ਜਾਂ ਜਿੰਨੇ ਵੀ ਚਾਈਨਾ ਡੋਰ ਖਰੀਦੀ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਬਾਕੀ ਸਾਡੀ ਪਬਲਿਕ ਅੱਗੇ ਅਪੀਲ ਹੈ ਕਿ ਜਿਹੜਾ ਵੀ ਕੋਈ ਚਾਈਨਾ ਡੋਰ ਵੇਚਦਾ ਜਾਂ ਖਰੀਦਦਾ, ਉਹਦੀ ਜਾਣਕਾਰੀ ਸਾਨੂੰ ਜਾਂ ਪ੍ਰਸ਼ਾਸਨ ਨੂੰ ਦਿਓ, ਤਾਂ ਜੋ ਅਸੀਂ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਾਈਏ। ਤੇ ਬਾਕੀ ਲੋਕਾਂ ਅੱਗੇ ਅਪੀਲ ਆ, ਬੱਚਿਆਂ ਦੇ ਮਾਂ ਪਿਓ ਅੱਗੇ ਵੀ ਅਪੀਲ ਹੈਗੀ ਆ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਲਿਆ ਕੇ ਦਿਓ, ਕਿਉਂਕਿ ਇਹ ਬਹੁਤ ਖਤਰਨਾਕ ਧਾਗਾ ਹੈ। ਦੇਖੋ, ਪਿਛਲੇ ਕੁਝ ਸਮੇਂ ਤੋਂ ਜਿਹੜਾ ਦੇਸੀ ਮਾਝਾ ਹੁੰਦਾ ਰਿਹਾ, ਉਹ ਕਿੰਨਾ ਵਧੀਆ ਹੁੰਦਾ ਰਿਹਾ, ਸਾਡੇ ਲੋਕਾਂ ਨੂੰ ਕਿੰਨਾ ਰੋਜ਼ਗਾਰ ਮਿਲਦਾ ਰਿਹਾ ਉਸ ਡੋਰ ਨਾਲ, ਕਿੰਨੇ ਲੋਕਾਂ ਨੂੰ ਨਾਲ ਰੋਜ਼ਗਾਰ ਜੁੜਿਆ ਸੀ। ਪਰ ਤੁਸੀਂ ਦੇਖੋ, ਇਹ ਜਿਹੜਾ ਧਾਗਾ ਹੈ ਹੁਣ ਕਿੰਨਾ ਖਤਰਨਾਕ ਹੈ, ਕਿੰਨਾ ਨੁਕਸਾਨ ਹੋ ਰਿਹਾ। ਸਾਡੀ ਪਬਲਿਕ ਅੱਗੇ, ਲੋਕਾਂ ਅੱਗੇ ਇਹੀ ਅਪੀਲ ਹੈ ਕਿ ਚਾਈਨਾ ਡੋਰ ਦਾ ਬਿਲਕੁਲ ਬਹਿਸ਼ਕਾਰ ਕਰੋ, ਕਿਉਂਕਿ ਇਹ ਖੂਨੀ ਡੋਰ ਹੈ, ਇਹਦੇ ਨਾਲ ਹਰ ਸਾਲ ਬਹੁਤ ਹੀ ਦੁਰਘਟਨਾਵਾਂ ਹੁੰਦੀਆਂ ਨੇ। ਬਾਕੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਅੱਜ ਸਮੂਹ ਹਿੰਦੂ ਸੰਗਠਨਾਂ ਵੱਲੋਂ ਬੱਸ ਸਟੈਂਡ ਤੇ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਕੀਤਾ ਗਿਆ, ਉਹ ਚਾਈਨਾ ਡੋਰ ਜਿਹੜੀ ਖੂਨੀ ਡੋਰ ਦਾ ਰੂਪ ਲੈ ਚੁੱਕੀ ਹੈ। ਔਰ ਇਹਦਾ ਤਾਜ਼ਾ ਉਦਾਹਰਨ ਇੱਕ ਸਾਡੇ ਸ਼ਿਵ ਸੈਨਿਕ ਜਿਹੜੇ ਆ ਫਲਾਈਓਵਰ ਤੋਂ ਜਾ ਰਹੇ ਸੀ, ਜਿਹੜਾ ਨਵਾਂ ਫਲਾਈਓਵਰ ਬਣਿਆ ਅਵਾਂਕੇ ਵਾਲਾ, ਉਹਦੇ ਤੋਂ ਜਾਂਦੇ ਗੁਜ਼ਰਦੇ ਹੋਏ ਉਹਨਾਂ ਦੇ ਅਚਾਨਕ ਉਹਨਾਂ ਦੇ ਗਲੇ ਦੇ ਉੱਤੇ ਚਾਈਨਾ ਡੋਰ ਆ ਜਾਂਦੀ ਹੈ। ਉਹ ਇੰਨੇ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦੇ ਆ, ਖੂਨ ਨਾਲ ਲਥਪਥ ਹੋ ਜਾਂਦੇ ਆ। ਉਹਨਾਂ ਨੂੰ ਐਮਰਜੈਂਸੀ ਮੋਡ ਦੇ ਵਿੱਚ 7 ਟਾਂਕੇ ਲਗਵਾਉਣੇ ਪਏ ਔਰ ਜਿਹਦੇ ਕਰਕੇ ਕਿ ਇਹਨਾਂ ਦੇ ਪਰਿਵਾਰ ਨੂੰ ਵੀ ਕਾਫੀ ਰੋਸ਼ ਹੈ। ਔਰ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਲੋਕਾਂ ਦੇ ਮਾਪਿਆਂ ਨੂੰ ਵੀ ਕਹਿੰਦੇ ਆ, ਬੱਚਿਆਂ ਦੇ ਮਾਪਿਆਂ ਨੂੰ ਕਿ ਇਹ ਜਿਹੜੀ ਡੋਰ ਹੈ ਇਹਦੀ ਵਰਤੋਂ ਕਦੀ ਨਾ ਕੀਤੀ ਜਾਵੇ। ਸਰਕਾਰ ਦੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਰਾ ਤੁਹਾਡੇ ਧਿਆਨ ਦੇ ਵਿੱਚ ਹੈ ਕੌਣ ਵੇਚਦਾ ਕੌਣ ਨਹੀਂ। ਜਿਹੜੇ ਵੀ ਇਸ ਖੂਨੀ ਡੋਰ ਦੇ ਵੇਚਣ ਦੇ ਵਿੱਚ ਜ਼ਿੰਮੇਵਾਰ ਆ ਜਾਂ ਜਿਹੜੇ ਵੀ ਇਹਦੀ ਜਮ੍ਹਾਂਖੋਰੀ ਕਰਦੇ ਆ ਜਾਂ ਇਹਨਾਂ ਦੀ ਪ੍ਰੋਡਕਸ਼ਨ ਕਰਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਜੀਵ ਜੰਤੂਆਂ ਦੀ, ਪਸ਼ੂ ਪੰਛੀਆਂ ਦੀ ਜਾਨ ਨਾਲ ਖਿਲਵਾੜ ਨਾ ਹੋ ਸਕੇ। ਇਹਦੇ ਨਾਲ ਪਰਿਆਵਰਨ ਜਿਹੜਾ ਆ ਬੜਾ ਨੁਕਸਾਨ ਹੁੰਦਾ ਉਹਦਾ ਵੀ। ਔਰ ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰਨ ਵਾਲੇ ਇਸੇ ਲੋਕਾਂ ਦੇ ਖਿਲਾਫ 302 ਔਰ 307 ਦੇ ਤਹਿਤ ਮੁਕੱਦਮਾ ਦਰਜ ਕਰਨਾ ਚਾਹੀਦਾ ਹੈ। ਤਰ੍ਹਾਂ ਕਿ ਪਿਛਲੇ ਸਾਲ ਵੀ ਡਰੋਨ ਦੇ ਰਾਹੀਂ ਲੋਕਾਂ ਦੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਸੀ। ਇਸ ਸਾਲ ਵੀ ਮੈਂ ਉਮੀਦ ਕਰਦਾ ਕਿ ਪ੍ਰਸ਼ਾਸਨ ਉਸੇ ਤੇਜ਼ੀ ਦੇ ਨਾਲ ਉਹਨਾਂ ਚਾਈਨਾ ਡੋਰ ਵਰਤਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੇਗੀ।